ਸਮਾਂ ਦੱਸੂਗਾ, ਵਕਤ ਦੱਸੂਗਾ ਮੇਰੇ ਪੰਜਾਬੀ ਰੋੜ ਉੜੂ ਕਰਦੀ ਜਵਾਨੀ ਹੈ। ਖੜਕਾ ਦੜਕਾ ਮਾਂ ਖੇਡ ਕਬੱਡੀ ਦਾ ਫੈਸਲਾ ਰੈਫਰੀਆਂ ਨੇ ਕਰਨਾ ਕਿ ਡਬਲ ਟੱਚ ਦਾ ਇਸ਼ਾਰਾ ਹੋ ਗਿਆ। ਚੱਲ ਜਵਾਨਾ ਪਾ ਕਬੱਡੀ। ਬਹਿ ਜਾਓ, ਬਹਿ ਜਾਓ। ਲਲਕਰਾ ਰਾਜ ਝੋਟ ਲਲਕਰਾ ਪੈਂਦਾ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਅਨੁਸ਼ਾਸਨ ਬਣਾਈ ਰੱਖਣ।
ਆਓ ਫੇਰ ਫੌਜੀ ਦਾ ਇਸ਼ਾਰਾ ਕਿ ਡਬਲ ਟੱਚ ਦਾ ਇਸ ਵਕਤ ਮੇਰੇ ਵੀਰੋ ਮਾਂ ਖੇਡ ਕਬੱਡੀ ਦੇ ਵਿੱਚ ਤਰਸੇਮ ਲਾਲ ਉਹਨਾਂ ਦਾ ਸੁਪੁੱਤਰ ਆਦਰਸ਼ਨ ਕੌਰ ਦੀ ਗੋਦੀ ਦਾ ਸ਼ਿੰਗਾਰ ਡਮਰੂ ਤੁਹਾਡੇ ਸਾਹਮਣੇ ਕਬੱਡੀ ਤੇ ਹੈ। ਸਮਾਂ ਦੱਸੂਗਾ, ਵਕਤ ਦੱਸੂਗਾ ਮਾਂ ਖੇਡ ਕਬੱਡੀ ਦੇ ਕਿਹਦੇ ਨਾਲ ਪੇਚੇ ਲੜਨਗੇ। ਪੁਆਇੰਟ ਸਦੂਰਿਆ ਡਮਰੂ ਦਾ ਹੋ ਗਿਆ ਚਮਕੌਰ। ਸਾਹਮਣੇ ਵੇਖ ਲੈ ਤੈਨੂੰ ਗੋਗੋ ਰੁੜਕੀ ਵਾਲਾ ਮੇਰੇ ਪੰਜਾਬੀ ਵੀਰੋ ਸਾਡੀ ਮਾਂ ਖੇਡ ਕਬੱਡੀ ਦਾ ਕੇਵਲ ਸਿੰਘ ਉਹਨਾਂ ਦੇ ਬੇੜੇ ਦਾ ਸ਼ਿੰਗਾਰ ਮਾਤਾ ਪਿੰਦਰ ਕੌਰ ਦੀ ਕੁੱਖੋਂ ਜੰਮਿਆ ਸੁਪੁੱਤਰ ਇਸ ਵਕਤ ਤੁਹਾਡੇ ਸਾਹਮਣੇ ਗੋਗੋ ਰੁੜਕੀ ਵਾਲਾ ਅੱਜ ਚਮਕੌਰ ਨੂੰ ਛਾਲ ਮਾਰੀ ਹੈ ਬੱਬਰ ਸ਼ੇਰ ਨੇ। ਪੁਆਇੰਟ ਜਿਹੜਾ ਖੁਸ਼ੀ ਹੈ ਦੁੱਗਾਂ ਵਾਲਿਆ ਪਾਵੇਂਗਾ ਹੱਥ ਗੁਰਦੀਪ ਤੱਕੀਪੁਰੀਏ ਇੱਕ ਕੀਪਾ।
ਹਾਂਜੀ, ਸਟੇਜ ਉੱਪਰ ਜੋ ਵੀ ਫਾਲਤੂ ਬੰਦੇ ਬੈਠੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨੀਚੇ ਹੋ ਜਾਓ।
ਸੋ ਕਲੱਬ ਦੇ ਅਹੁਦੇਦਾਰਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਆ ਗਰਾਊਂਡ ਦੇ ਵਿੱਚ ਆ ਕੇ ਜੀ ਮਾੜੀ ਜਿਹੀਆਂ ਡਿਊਟੀਆਂ ਨਿਭਾਓ। ਸਾਡੇ ਵਲੰਟੀਅਰ ਵੀਰ, ਸਾਡੇ ਵਲੰਟੀਅਰ ਇਧਰੋਂ ਵੇਖਦੇ ਆ ਰਾਜ ਝੋਟ ਨੂੰ ਜੱਫਾ, ਉਹ ਗੋਗੋ ਰੁੜਕੀ ਵਾਲਾ ਬੱਬਰ ਸ਼ੇਰ ਡੌਲੇ ਤੇ ਹਰਜੇਕੀ ਦੀ ਤਸਵੀਰ ਛਪਵਾਈ ਹੋਈ ਹੈ ਮੇਰੇ ਵੀਰੋ। ਗੋਗੂ ਆ ਰੁੜਕੀ ਦੇ ਇਸ ਵਕਤ ਡਮਰੂ ਵੇਖਦੇ ਆ। ਅੱਜ ਮਾਂ ਖੇਡ ਕਬੱਡੀ ਦਾ ਸ਼ਿੰਗਾਰ ਤੁਹਾਡੇ ਸਾਹਮਣੇ ਕਬੱਡੀ ਪਾਉਣ ਚੱਲੇ ਆ ਸਰਦਾਰ ਕੇਵਲ ਆ ਸਰਦਾਰ ਸਾਡੇ ਸ੍ਰੀ ਤਰਸੇਮ ਲਾਲ ਜੀ ਉਹਨਾਂ ਦਾ ਸੁਪੁੱਤਰ ਮਾਤਾ ਦਰਸ਼ਨ ਕੌਰ ਦਾ ਸ਼ਿੰਗਾਰ ਅੱਜ ਕਬੱਡੀ ਦੇ ਵਿੱਚ ਵੀ ਰੇਡਰ ਵੀ ਤਕੜਾ ਤੇ ਜਾਫੀ ਵੀ ਤਕੜਾ ਤੇ ਦੂਜੇ ਪਾਸੇ ਗੁਰਦੀਪ ਤੱਕੀਪੁਰੀਆ ਐਤਕੀ ਕਹਿੰਦੇ ਨੇ ਕੈਨੇਡਾ ਖੇਡੂਗਾ। ਅੱਜ ਕਿਸੇ ਨੂੰ ਢਾਈ ਬੈਠਾ ਮੇਰੇ ਪੰਜਾਬੀ ਵੀਰਿਓ। ਪੈੜ ਜਿਹੜਾ ਉਹ ਨਹੀਂ ਹੱਟ ਪਿੱਛੇ ਫੇਰ ਮਿਲਾਂਗੇ। ਕਹਿੰਦੇ ਜੱਟ ਨੂੰ ਲੰਘ ਕੀਪਾ ਬੱਧਣੀ ਵਾਲਾ ਇੱਕ ਕੀਪਾ ਸੱਦੋ ਵਾਲੀਆ ਤੇ ਇੱਕ ਆ ਕੀਪਾ ਤੁਹਾਡੇ ਸਾਹਮਣੇ ਇਸ ਵਕਤ ਰੁੜਕੀ ਦਾ ਸਾਹਮਣੇ ਖੁਸ਼ੀਆਂ ਦੁੱਗਾਂ ਵਾਲਾ ਕਿਸੇ ਦਾ ਝਾਂਜਰਾਂ ਵਾਲਾ ਗਿੱਟਾ ਚੱਕ ਕੇ ਉਹ ਕਿੱਕਲੀ ਪਵਾਉਣ ਲੱਗੇ ਐ।
ਜਿੱਥੇ ਵੀ ਕਿਤੇ ਆਵਾਜ਼ ਸੁਣਦੇ ਹੋ, ਬੱਸ ਸਟੈਂਡ ਤੇ ਪਹੁੰਚਣ। ਵਾਹ ਉਹ ਬਾਦਰੇ।
ਕਹਿੰਦਾ ਕੀਲਾ ਕੱਢ ਲਿਆ, ਹੁਣ ਚਾਹੇ ਮੈਸ ਬੰਨ ਦੋ, ਹੁਣ ਨਹੀਂ ਪੱਟਿਆ ਜਾਣਾ। ਪੈਂਟ ਮੇਰੇ ਵੀਰ ਸਾਢੇ ਤਿੰਨ ਕਿਲੋ ਭਾਰਾ ਜਿਹੜੇ ਸਰੀਰ ਤੇ ਡਿੱਗਦਾ, ਹੱਡੀਆਂ ਦਾ ਖੜਕਾ ਇੱਕ ਕਿਲੋਮੀਟਰ ਦੂਰ ਤੱਕ ਸੁਣਦਾ। ਅੱਜ ਕੁੱਦਾ ਇੱਕ ਪਾਸੇ ਤੇ ਦੂਜੇ ਪਾਸੇ ਰਾਜ ਝੋਟੇ। ਇਹਦੇ ਹੱਥ ਕਿੱਥੇ ਬਾਈ ਵੇਦਮਾਨ ਤੇ ਕਾਲੀਆਂ ਥੋੜੀ ਥੋੜੀ ਪਾ ਦਿਓ ਜੀ ਕਲੀ। ਆ ਡਮਰੂ ਦੀ ਕਬੱਡੀ ਹੈ।
ਅੱਜ ਗਾਮੇ ਦੇ ਸੱਟ ਵੱਜਣ ਕਾਰਨ ਡਮਰੂ ਨੂੰ ਕਬੱਡੀਆਂ ਪਾਉਣੀਆਂ ਪੈ ਰਹੀਆਂ ਨੇ ਮੇਰੇ ਪੰਜਾਬੀ ਵੀਰੋ, ਆ ਮਜਬੂਰੀਆਂ ਨੇ। ਅੱਜ ਵੇਖਾਂਗੇ ਗੁਰਦੀਪ ਤੱਕੀਪੁਰੀਆ ਤੇ ਧੀਰਾ ਵਿਚਾਲੇ ਖੁਸ਼ੀਆ ਦੁੱਗਾਂ ਵਾਲਾ ਗੱਲਬਾਤ ਕਰਦਾ, ਮਾਂ ਖੇਡ ਕਬੱਡੀ ਦੀ ਗੱਲਬਾਤ ਕਰਦਾ, ਪੋਲਾ ਜਾਂ ਚਪੇੜਾ, ਉਹ ਮਿੱਠੀ ਜੀ ਪਿਆਰ ਦੀ, ਉਹ ਪਿਆਰ ਦੀ ਗੱਲ। ਗਿੱਟਾ ਝਾਂਜਰਾਂ ਵਾਲਾ ਨੱਪ ਕੇ ਖੜਾ ਹੋਣ ਲੱਗਿਆ ਪੈਂਟ ਖੁਸ਼ੀਆ ਦੁੱਗਾਂ। ਆਓ ਵੇਖਦੇ ਆ ਚਮਕੌਰ ਹੈ ਤੁਹਾਡੇ ਸਾਹਮਣੇ ਮਾਂ ਖੇਡ ਕਬੱਡੀ ਦਾ ਚਮਕੌਰ। ਚਮਕੌਰ ਕਬੱਡੀ ਪਾਉਂਦਾ, ਖੜਕਾ ਦੜਕਾ ਕਿਹਨੂੰ ਹੱਥ ਲਾਊਗਾ, ਭੱਜੂਗਾ ਤੇ ਛਾਲ ਵੀ ਮਾਰੂਗਾ। ਪੈੜ ਚਮਾੜੀਆਂ ਆਓ ਠਾਠਾ ਮਾਰਦਾ ਇਕੱਠ ਮੇਰੇ ਪੰਜਾਬੀ ਵੀਰੋ। ਅੱਜ ਦੁਗਾਲ ਤੇ ਇਧਰੋਂ ਖੁਸ਼ੀਆ, ਇੱਕ ਵਾਰ ਇੰਗਲੈਂਡ, ਇੱਕ ਵਾਰ ਕੈਨੇਡਾ ਤੇ ਐਤਕੀ ਫੇਰ ਤਿਆਰੀਆਂ ਦੁੱਗਾਂ ਵਾਲਾ। ਆਓ ਪੁਆਇੰਟ ਜਿਹੜਾ ਕੀਪੇ ਝੂਟ ਧਰਤੀ ਸਾਹ ਭਰਦੀ ਹੈ ਕਿ ਨਾ ਕੋਈ ਇੰਜਣ, ਨਾ ਕੋਈ ਪਟੜੀ, ਨਾ ਬਾਬੂ ਵਿਸਲ ਵਜਾਈ, ਪਾਸੇ ਹੋ ਜਾ ਸੋਹਣੀਏ ਨੀ ਸਾਡੀ ਰੇਲ ਗੱਡੀ ਆਈ। ਅੱਜ ਰੇਲ ਗੱਡੀ ਮੇਰੇ ਵੀਰੋ ਗੋਗੋ ਰੁੜਕੀ ਵਾਲਾ ਅੱਜ ਰੇਲ ਗੱਡੀ ਦੇ ਚੱਕੇ ਜਾਮ ਕਰੀ ਫਿਰਦਾ ਕਿ ਵੇਖਦੇ ਆ ਵੇਖਦੇ ਆ ਵੇਖਦੇ ਆ ਮੇਰੇ ਵੀਰੋ ਕਿ ਚੱਕੇ ਜਾਮ ਹੋ ਗਏ ਨੇ ਗੱਭਰੂ ਨੇ। ਮਾਣ ਸਤਿਕਾਰ ਹੈ।
ਮਨਜੀਤ ਸਿੰਘ ਕੁੱਕੂ ਪ੍ਰਧਾਨ ਸਾਡੇ ਜਲਦੀ ਤੋਂ ਜਲਦੀ ਸਟੇਜ ਦੇ ਪਿੱਛੇ ਆਣ, ਪਟਵਾਰੀ ਸਾਹਿਬ ਉਹਨਾਂ ਨੂੰ ਯਾਦ ਕਰ ਰਹੇ ਨੇ।
ਚੱਲ ਗਈ ਪਿਆ ਪਾ ਕਬੱਡੀ। ਕਹਿੰਦੇ ਨੇ ਕਾਲੇ ਪਾਣੀਓਂ ਮੋੜ ਨੂੰ ਖਤ ਕਿਸਨੇ ਪਾਇਆ, ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ। ਪਰ ਭੱਜ ਗਿਆ ਨੌਜਵਾਨ। ਆਸ਼ਕਾਂ ਦੀਆਂ ਕਲਕਾਰੀਆਂ ਦਿੱਲੀ ਤੱਕ ਸੁਣਦੀਆਂ ਨੇ ਮੇਰੇ ਪੰਜਾਬੀ ਵੀਰਿਓ। ਪਤਾ ਲੱਗਦਾ ਕਿ ਗੋਗੋ ਰੁੜਕੀ ਵਾਲਾ ਇਸ ਵਕਤ ਤੀਜਾ ਸ਼ਿਕਾਰ ਕਰਨ ਲੱਗੇ ਹੈ, ਤੀਜਾ ਸ਼ਿਕਾਰ ਕਰਨ ਲੱਗਿਆ ਮੇਰੇ ਪੰਜਾਬੀ ਵੀਰੋ। ਅੱਜ ਵੇਖਦੇ ਆ ਬੱਬਰ ਸ਼ੇਰ ਨੇ ਮੋਟਿਆਂ ਪੱਟਾਂ ਤੋਂ ਫੜਿਆ ਹੋਇਆ ਕਿ ਬੰਨੇ ਬੰਨੇ ਫਿਰੇ ਲੱਭਦੀ, ਜੱਟ ਜੱਟੀ ਦੇ ਸਬੱਬੀ ਹੋ ਗਏ ਮੇਲੇ ਨੀ ਜੱਟਾਂ ਦੇ ਕਰੀਰ ਪੱਟੇ ਨੇ। ਚੱਲ ਪਾ ਜਵਾਨਾ ਕਬੱਡੀ। ਸਾਹਮਣੇ ਕੀਪਾ, ਇੱਕ ਪਾਸੇ ਖੁਸ਼ੀਆ, ਵਿਚਾਲੇ ਧੀਰਾ ਤੇ ਸੰਧੂਰਾ ਇੱਕ ਪਾਸੇ। ਆਓ ਦੇਖਦੇ ਆ, ਆਓ ਦੇਖਦੇ ਆ, ਫੈਸਲਾ ਰੈਫਰੀਆਂ ਨੇ ਕਰਨਾ ਹੈ। ਡਬਲ ਟੱਚ ਦਾ ਇਸ਼ਾਰਾ। ਰਾਜ ਝੋਟ ਫੇਰ ਕਬੱਡੀ ਦਾ ਧਾਵਾ, ਫੇਰ ਕਬੱਡੀ ਦਾ ਫੇਰ ਗੋਗੋ ਨਾਲ ਮੁਕਾਬਲਾ, ਉਂਗਲ ਖੜੀ ਕੀਤੀ। ਹਾਂ, ਜੇ ਵਿੱਚ ਆਏ ਨਾ ਤਾਂ ਬੰਦ ਹੋ ਜੂ। ਬਿੱਟੂ ਵੀਰ ਕਹਿੰਦਾ ਕਿ ਸੰਧੂਆ ਕਹਿ ਦੇ, ਸੁਨੇਹਾ ਲਾ ਦੇ। ਇਸ ਵਕਤ ਕੀਪਾ ਕਬੱਡੀ ਦੇ ਖੁਸ਼ੀਆ, ਉਹ ਖੁਸ਼ੀਆ, ਉਹ ਕੀਪਾ, ਇਹ ਖੁਸ਼ੀ ਹੈ ਤੇ ਦੂਜਾ ਕੀਪਾ। ਸਾਹਮਣੇ ਇੱਕ ਪਾਸੇ ਦੁੱਗਾ ਦਾ ਖੁਸ਼ੀਆ ਤੇ ਦੂਜੇ ਪਾਸੇ ਰੁੜਕੀ ਵਾਲਾ ਕੀਪਾ। ਇੱਕ ਪਾਸੇ ਭੁੱਖਾ ਬੱਬਰ ਸ਼ੇਰ ਹੈ ਤੇ ਦੂਜੇ ਪਾਸੇ ਮਿਰਗ ਦਲੇਰ ਹੈ। ਅੱਜ ਕਿਸੇ ਨੂੰ ਕੋਈ ਢਾਈ ਫਿਰਦਾ ਕਿ ਭੱਜ ਕੇ ਛਡਾਈ ਮੱਖਣਾ ਉਹ ਜੱਟ ਕੌ। ਚਮਕੌਰ ਤੁਹਾਡੇ ਸਾਹਮਣੇ ਮਾਂ ਖੇਡ ਕਬੱਡੀ ਦੇ ਵਿੱਚ ਧਾਵਾ ਬੋਲਦਾ ਹੋਇਆ। ਆ ਸੋ ਵੇਖਦੇ ਆ ਅੱਜ ਸਾਡੇ ਬਿੱਟੂ ਦੁਗਾਲ ਦੀ ਬਦੌਲਤ, ਕਿਉਂਕਿ ਅੱਜ ਮੇਰੇ ਵੀਰੋ ਖਰਾਣੇ ਦੀ ਧਰਤੀ ਤੇ ਡਿਊਟੀ ਲੱਗੀ ਹੋਈ ਸੀ। ਇਧਰੋਂ ਵੇਖਦੇ ਆ, ਇਧਰੋਂ ਵੇਖਦੇ ਆ, ਗੋਦੀ ਚੁੱਕ ਲੈ ਸੁਨੱਖਿਆ ਯਾਰਾ, ਓਏ ਪਖੜੇ ਦੇ ਪੈਰ ਚੜਤੇ ਪਰ ਸ਼ੇਰ ਛਾਪੇ ਹੈ। ਅੱਜ ਵੇਖਾਂਗੇ ਡੌਲੇ ਦਾ ਬੱਬਰ ਸ਼ੇਰ, ਆਓ ਨਹੀਂ ਰਿੱਸਾ। ਅੱਜ ਵੇਖਾਂਗੇ ਆਓ ਖੁਸ਼ੀਆਂ ਬਦਲਾ ਲੈਣ ਲੱਗੇ ਐ ਕਿ ਦੂਜੇ ਪਾਸੇ ਚਮਕੌਰ ਨੂੰ ਸਜ਼ਾ ਬੋਲੀ ਐ। ਇਧਰੋਂ ਪੀਂਘ ਰੋਕ ਦੋ ਸਹੇਲੀਓ ਮੇਰੀ, ਨੀ ਰਾਜ ਕੌਡੀ ਪਾਉਣ ਚੱਲਿਆ। ਅੱਜ ਰਾਜ ਝੋਟ ਦਿੜਬੇ ਵਾਲਾ। ਆਓ ਵੇਖਦੇ ਆ, ਆਓ ਵੇਖਦੇ ਆ ਕੋਦਾ ਦੂਜੇ ਪਾਸੇ ਰਾਜ ਦੇ ਮੋਟਿਆਂ ਪੱਟਾਂ ਨੂੰ ਨਿਆਣਾ ਪਾਈ ਫਿਰਦਾ। ਉਹ ਮੇਰੇ ਪੰਜਾਬੀ ਵੀਰੋ, ਇਹ ਧੱਕੇ ਨਾਲ ਸੁਣਾਉਣੇ ਪੈਂਦੇ ਨੇ, ਇਹ ਧੱਕੇ ਨਾਲ ਸੁਣਾਉਣੇ ਪੈਂਦੇ ਨੇ, ਐ ਨਹੀਂ ਛੱਡਦੇ, ਇਹ ਵਿਸਰਾਂ ਨਾਲ ਵੀ ਨਹੀਂ ਛੱਡਦੇ, ਇਹ ਤਾਂ ਧੱਕੇ ਨਾਲ ਸੁਣਾਉਣੇ ਪੈਣਗੇ, ਕਿਉਂਕਿ ਬੱਬਰ ਸ਼ੇਰ ਪੁੱਤ ਲੜ ਪਏ, ਉਹ ਰੰਗਲੇ ਪੰਜਾਬ ਦੇ ਬੱਬਰ ਸ਼ੇਰ ਪੁੱਤ ਲੜ ਪਏ, ਧੱਕੇ ਨਾਲ ਸੁਣਾਉਣੇ ਪੈਂਦੇ ਆ। ਤੁਹਾਡੇ ਕੀਪਾ ਅੱਜ ਕੀਪਿਆ ਸੰਭਲ ਕੇ ਜਵਾਨਾ, ਕਿਉਂਕਿ ਇਧਰੋਂ ਵੀ ਹਰਖੇ ਹੋਏ ਨੇ ਦੂਜੇ ਵੀ ਕਿ ਪਰਲੀ ਪਾਰ ਸਾਡੇ ਭਾਈ ਨੂੰ ਘੇਰਿਆ, ਉਰਲੀ ਪਾਰ ਅਸੀਂ ਤੁਹਾਡਿਆਂ ਨੂੰ ਘੇਰਾਂਗੇ। ਇੱਕ ਪਾਸੇ ਖੁਸ਼ੀਆ ਤੇ ਦੂਜੇ ਪਾਸੇ ਉਹ ਮੇਰੇ ਪੰਜਾਬੀ ਵੀਰੋ ਕੀਪਾ ਪੁਆਇੰਟ ਜਿਹੜਾ ਕੀਪੇ ਦੇ ਕਬਜ਼ੇ ਦੇ। ਚਮਕਾਰ ਦਿੜਬੇ ਵੱਲੋਂ ਕਕਰਾਲੇ ਭਾਈ ਕਹਿੰਦਾ ਵਾਰਸ ਮੇਰੇ ਵੀਰੋ ਲਹਿੰਦੇ ਵਾਲੇ ਪਾਸੇ ਕਬੱਡੀ ਪਾਉਂਦਾ। ਇਹ ਗੋਗੋ ਹੈ, ਇਹ ਚਮਕੌਰ ਹੈ, ਜਿਹੜਾ ਵੇਖਾਂਗੇ ਕਿੰਨੇ ਕੁ ਖੜਕਣਗੇ। ਸਾਹਮਣੇ ਆਓ ਖੜੇ ਨੇ ਸਧੂਰੇ ਉਰੀ, ਆਓ ਖੜੇ ਨੇ ਧੀਰੇ ਉਰੀ, ਆਓ ਖੜਾ, ਆਓ ਖੜਾ ਗੁਰਦੀਪ ਤੱਕੀਪੁਰੀਆ। ਆਓ ਨੀਵੀਂ ਪਾ ਲਈ ਹੈ ਖੁਸ਼ੀ ਨੇ, ਅੱਜ ਗਿੱਟਿਆਂ ਕੰਨੀ ਨੂੰ ਝਾਖਣ ਲੱਗੇ ਐ, ਕਿਉਂਕਿ ਗਿੱਟਾ ਫੜਨ ਦਾ ਬੜਾ ਮਾਹਰ ਹੈ ਨੌਜਵਾਨ ਮੇਰੇ ਪੰਜਾਬੀ ਵੀਰੋ। ਇੱਕ ਪਾਸੇ ਡਮਰੂ ਅੰਤਰਰਾਸ਼ਟਰੀ ਸਾਡੀ ਮਾਂ ਖੇਡ ਕਬੱਡੀ ਦਾ ਜਾਫੀ ਹੈ ਤੇ ਦੂਜੇ ਪਾਸੇ ਗੁਰਦੀਪ ਹੈ ਤੱਕੀਪੁਰੀਆ। ਤਿੰਨ ਫੁੱਟ, ਤਿੰਨ ਫੁੱਟ ਆ ਤਿੰਨ ਛੇ ਚਮਕਾਰ, ਇਹ ਚਮਕੌਰ ਮੇਰੇ ਪੰਜਾਬੀ ਵੀਰੋ ਤੁਹਾਡੇ ਸਾਹਮਣੇ ਮਾਂ ਖੇਡ ਕਬੱਡੀ ਦਾ ਤੱਕੜ ਧਾਵੀ। ਇੱਕ ਪਾਸੇ ਕੁੱਦਾ, ਪਾਸੇ ਹੋ ਜਾਓ, ਪਾਸੇ ਹੋ ਜਾਓ, ਉਹ ਮਿੱਤਰਾਂ 'ਚ ਖੜਕ ਪਈ, ਉਹ ਜਰਾ ਖੜਕੇ ਜਾਈ ਸਰਦਾਰਾ, ਪਾਸੇ ਹੋ ਜਾਓ, ਹੁਣ ਪਾਸੇ ਹੋ ਜਾਓ। ਆ ਸੋ ਵੇਖਦੇ ਆ ਆ ਕੀਪਾ ਨੌਜਵਾਨ ਕਬੱਡੀ ਤੇ ਹੈ, ਖੜਕਾ ਦੜਕਾ। ਇਧਰੋਂ ਵੇਖਦੇ ਆ ਕਿ ਮੈਂ ਕੱਲੀ ਤੇ ਮਲਾਜੇ ਦਿੜਬੇ ਵਾਲੇ ਨੂੰ
ਬਾਈ ਜੀ ਟਕਿਆਈ ਨਾਲ ਕਰਾ ਦਿਓ ਇਹਨਾਂ ਨੂੰ ਚੁੱਪ, ਇਹ ਨਹੀਂ ਹੁੰਦੇ ਅੱਜ।
ਆਓ ਕੁੱਦਾ ਤੇ ਦੂਜੇ ਪਾਸੇ ਰਾਜ ਹੈ।
ਬੈਠ ਜਾਓ, ਬੈਠ ਜਾਓ, ਕੁਛ ਵੀ ਨਹੀਂ ਹੋਇਆ।
ਐਡਾ ਤਕੜਾ ਟੂਰਨਾਮੈਂਟ ਉਹ ਤੁਹਾਡੇ ਸਾਹਮਣੇ ਚੱਲਦਾ। ਉਹ ਮੇਰੇ ਪੰਜਾਬੀ ਵੀਰੋ, ਤੁਹਾਡਾ ਆਪਣੇ ਆਪ ਇਹ ਸਾਥ ਦੇਣ ਦਾ ਹੱਕ ਬਣਦਾ। ਖੁਸ਼ੀਆਂ ਦੁੱਗਾਂ ਵਾਲਾ ਅੱਜ ਕਿਸੇ ਦੇ ਨਿਆਣਾ ਪਾਈ ਬੈਠਾ। ਆਓ ਵੇਖਦੇ ਆ, ਆਓ ਮੋਟਿਆ ਪੱਟਾ।
ਜਸਵੰਤ ਖੜਗ ਸਾਡੇ ਉੱਤਮ ਖੇਡ ਕਬੱਡੀ ਦੇ ਬਹੁਤ ਵੱਡੀ ਦੇਣ ਮਾਂ ਖੇਡ ਕਬੱਡੀ ਨੂੰ, ਜਿਹੜਾ ਅੱਜ ਤੱਕ ਕਿਸੇ ਨੇ ਮੇਰੇ ਪੰਜਾਬੀ ਵੀਰੋ ਸੋਚਿਆ ਵੀ ਨਹੀਂ ਸੀ, ਉਹ ਗੱਲਾਂ ਸਾਡੇ ਵੀਰ ਜਸਵੰਤ ਖੜਗ ਨੇ ਸੋਚ ਸੋਚ ਕੇ ਉੱਤਮ ਖੇਡ ਕਬੱਡੀ ਦੇ ਵਿੱਚ ਲਿਖੀਆਂ ਕਿ ਕਿੰਨੇ ਜੱਫੇ, ਕਿੰਨੀਆਂ ਰੇਡਾਂ, ਕਿੰਨੀਆਂ ਕੋਸ਼ਿਸ਼ਾਂ। ਆਹ ਵੇਖਦੇ ਆ ਸਾਹਮਣੇ ਆ ਰੁੜਕੀ ਵਾਲਾ ਗੋਗੋ ਹੈ, ਇਹ ਗੋਗੋ ਹੈ ਤੇ ਦੂਜੇ ਪਾਸੇ ਝੋਟ ਹੈ ਦਿੜਬੇ ਵਾਲਾ ਖਿੱਚੀ ਜਾਂਦਾ ਆ ਗੱਡੀ ਧੂਆਂ ਮਾਰ ਕੇ। ਆ ਰੁੜਕੀ ਦੇ ਪੁਆਇੰਟ ਨੇ ਸਾਢੇ ਪੰਦਰਾਂ।